ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। ਜਿੱਥੇ ਪੰਜਾਬ ਦੇ ਕਈ ਜ਼ਿਲ੍ਹੇ ਜਿਹੜੇ ਨੇ ਹੜ੍ਹਾਂ ਦੀ ਮਾਰ ਹੇਠਾਂ ਨੇ, ਉੱਥੇ ਤੁਹਾਨੂੰ ਦੱਸ ਦੇ ਕਿ ਜ਼ੀਰੇ ਦੇ ਲੋਕਾਂ ਨੂੰ ਵੀ ਜਿਹੜੀ ਹੈ ਹੜ੍ਹ ਦੀ ਮਾਰ ਝੱਲਣੀ ਪੈ ਰਹੀ ਹੈ। ਤੁਹਾਨੂੰ ਦੱਸ ਦੇ ਕਿ ਬੰਨ ਦੇ ਵਿੱਚ ਪਾੜ ਪੈ ਗਿਆ ਸੀ, ਜਿਸ ਨੂੰ ਪੂਰਨ ਦੇ ਲਈ ਲੋਕ ਜਿਹੜੇ ਨੇ ਇਕੱਠੇ ਹੋਏ ਨੇ ਅਤੇ ਡਟ ਕੇ ਮਿਹਨਤ ਕਰ ਰਹੇ ਨੇ ਅਤੇ ਪਾੜ ਪੂਰਨ ਦੀ ਕੋਸ਼ਿਸ਼ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਜਿਹੜੇ ਨੇ ਆਪਣੀ ਤਰਫੋਂ ਬੰਨ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪਾਣੀ ਵੀ ਜਿਹੜਾ ਛੱਲਾਂ ਮਾਰਦਾ ਆਉਂਦਾ ਦਿਖਾਈ ਦੇ ਰਿਹਾ। ਬੰਨ ਪੂਰਨ ਦੇ ਲਈ ਆਸ-ਪਾਸ ਦੇ ਪਿੰਡਾਂ ਦੇ ਲੋਕ ਵੀ ਜਿਹੜੇ ਨੇ ਜੰਗੀ ਪੱਧਰ ਤੇ ਕੰਮ ਕਰ ਰਹੇ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਜਿਹੜੇ ਨੇ ਆਪਣੇ ਸਿਰਾਂ ਤੇ ਥੈਲੇ ਰੱਖ ਕੇ ਬੰਨ ਪੂਰਨ ਦੀ ਕੋਸ਼ਿਸ਼ ਕਰ ਰਹੇ ਨੇ। ਉੱਥੇ ਉਹਨਾਂ ਨੇ punjab sarkar ਤੇ ਵੱਡੇ ਸਵਾਲ ਖੜੇ ਕੀਤੇ ਨੇ ਕਿ ਇੱਥੇ ਆ ਕੇ ਕੋਈ ਵੀ ਜਾਇਜ਼ਾ ਨਹੀਂ ਲੈ ਰਿਹਾ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਆ ਕੇ ਰਾਜਨੀਤਿਕ ਆਗੂ ਜਿਹੜੇ ਨੇ ਫੋਟੋਆਂ ਖਿਚਾ ਕੇ ਇੱਥੋਂ ਚਲੇ ਜਾਂਦੇ ਨੇ ਤੇ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਤੇ ਅਸੀਂ ਆਪਣੀ ਤਰਫੋਂ ਜਿਹੜਾ ਹੈ ਇਹ ਬੰਨ ਪੂਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉੱਥੇ ਆਸ-ਪਾਸ ਦੇ ਪਿੰਡਾਂ ਨੇ ਸਮਾਜ ਸੇਵੀ ਸੰਸਥਾ ਵੱਲੋਂ ਕੀਤੇ ਜਾ ਰਹੇ ਉਪਰਾਲੇ ਦੀ ਸ਼ਲਾਘਾ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਸਾਡੇ ਨਾਲ ਡਟ ਕੇ ਖੜੇ ਨੇ ਅਤੇ ਇਹਨਾਂ ਦੇ ਵੱਲੋਂ ਸਾਡੀ ਜਿਹੜੀ ਆ ਮਦਦ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦੇ ਕਿ ਜਿੱਥੇ ਇੱਕ ਪਾਸੇ ਪੂਰਾ ਪੰਜਾਬ ਜਿਹੜਾ ਆ ਹੜ੍ਹਾਂ ਦੀ ਮਾਰ ਝੱਲ ਰਿਹਾ, ਉੱਥੇ ਹੀ ਹੁਣ ਜ਼ੀਰਾ ਦੇ ਲੋਕਾਂ ਨੂੰ ਵੀ ਇਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੰਨ ਮਜ਼ਬੂਤ ਕਰਨ ਦੀ ਜੰਗੀ ਪੱਧਰ ਤੇ ਕੋਸ਼ਿਸ਼ ਕਰ ਰਹੇ ਨੇ ਤੇ ਉੱਥੇ ਹੀ ਲੋਕਾਂ ਨੇ punjab sarkar ਤੇ ਵੱਡੇ ਸਵਾਲ ਚੁੱਕੇ ਨੇ ਕਿ ਇਹ ਇੱਥੇ ਫੋਟੋਆਂ ਖਿਚਾਉਣ ਦੇ ਲਈ ਆ ਜਾਂਦੇ ਨੇ ਪਰ ਸਾਡੀ ਕੋਈ ਮਦਦ ਨਹੀਂ ਕਰ ਰਹੇ। ਇਸ ਸੰਬੰਧੀ ਪਿੰਡ ਵਾਸੀਆਂ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਜੀ, ਮੈਂ ਪਿੰਡ ਸ਼ਾਹ ਬੋਕਰ ਦਾ ਸਰਪੰਚ ਹਾਂ। ਅਸੀਂ ਇਸ ਟਾਈਮ ਪਿੰਡ ਰੁਕਣੇ ਵਾਲਾ ਬੰਨ ਤੇ ਮੌਜੂਦ ਹਾਂ, ਜਿੱਥੇ ਕਿ ਬਹੁਤ ਵੱਡਾ ਇੱਕ ਪਾੜ ਪੈਣ ਦੀ ਸੰਭਾਵਨਾ ਸੀ। ਉੱਥੇ ਅਸੀਂ ਇਸ ਵਕਤ ਖੜੇ ਹਾਂ ਤੇ ਪੂਰੀ ਸਮੁੱਚੀ ਸਾਧ ਸੰਗਤ ਜਿਹੜੀ ਹੈ ਉਹ ਬਹੁਤ ਹੀ ਬਾਖੂਬੀ ਆਪਣੀ ਸੇਵਾ ਨਿਭਾ ਰਹੀ ਹੈ। ਮੈਂ ਇੱਕ ਸ਼ੇਰ ਬੋਲਣਾ ਚਾਹੁੰਦਾ ਕਿ ਸੂਰਜ ਦੀ ਕੁੱਖੋਂ ਜਾਈਆਂ ਧੁੱਪਾਂ ਨੇ ਠਰਨਾ ਨਹੀਂ, ਸਤਲੁਜ ਦੇ ਪਾਣੀ ਵਿੱਚੋਂ ਗੈਰਤ ਨੇ ਮਰਨਾ ਨਹੀਂ। ਇਹ ਪੰਜਾਬ ਦੇ ਉਹ ਨੌਜਵਾਨ ਨੇ ਜਿਨ੍ਹਾਂ ਤੇ ਬਹੁਤ ਵੱਡਾ ਇਲਜ਼ਾਮ ਲੱਗਦਾ ਹੈ, ਬਹੁਤ ਵੱਡੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਪੰਜਾਬ ਦੇ ਨੌਜਵਾਨ ਦੀ ਕਿ ਪੰਜਾਬ ਦਾ ਨੌਜਵਾਨ ਜਿਹੜਾ ਇਸ ਵਕਤ ਨਸ਼ੇ 'ਚ ਗ੍ਰਿਫਤ ਹੋ ਚੁੱਕਾ ਹੈ। ਇਹ ਅੱਜ ਤੁਸੀਂ ਤਾਜ਼ਾ ਮਿਸਾਲ ਦੇਖ ਸਕਦੇ ਹੋ ਪੰਜਾਬ ਦੇ ਉਹਨਾਂ ਨੌਜਵਾਨਾਂ ਦੀ ਜਿਨ੍ਹਾਂ ਦੇ ਵਿੱਚ ਅਜਿਹਾ ਦਮ ਹੈ ਜੋ ਕਿ ਦਰਿਆਵਾਂ ਦੇ ਨੱਕੇ ਮੋੜਨੇ ਵੀ ਜਾਣਦੇ ਆ, ਤੇ ਨੌਜਵਾਨਾਂ ਨੇ ਕਮਾਲ ਦੀ ਮਤਲਬ ਇੱਥੇ ਮਿਸਾਲ ਪੈਦਾ ਕੀਤੀ ਹੈ। ਤੇ ਆਪਣੇ ਜਿਹੜੇ ਬਜ਼ੁਰਗ ਵੀਰ ਨੇ, ਸਾਡੀਆਂ ਭੈਣਾਂ ਨੇ, ਸਾਡੀਆਂ ਮਾਵਾਂ ਨੇ, ਉਹ ਵੀ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਸੇਵਾ ਕਰ ਰਹੀਆਂ ਨੇ। ਇੱਕ ਬੜੀ ਵੱਡੀ ਮਿਸਾਲੀ ਸੇਵਾ ਹੈ, ਕਿਉਂਕਿ ਇਹ ਸੇਵਾ ਵੀ ਬਹੁਤ ਕਰਮਾਂ ਭਾਗਾਂ ਨਾਲ ਮਿਲਦੀ ਹੈ। ਜੇ ਮੁਸ਼ਕਲ ਦੇ ਵਿੱਚ ਖੜੇ ਆ, ਸਵੇਰੇ ਵੀਰ ਜੀ ਨੇ ਮੈਸੇਜ ਲਾਇਆ ਸੀ ਕਿ ਜਦੋਂ ਸਮੱਸਿਆ ਆ ਗਈ ਉਸ ਤੋਂ ਬਾਅਦ ਤੁਸੀਂ ਅਚਾਰ ਲੈ ਕੇ ਆਓਗੇ ਜਾਂ ਰਾਸ਼ਨ ਲੈ ਕੇ ਆਓਗੇ, ਇਸ ਤੋਂ ਚੰਗਾ ਕਿ ਹੁਣ ਆ ਕੇ ਇੱਥੇ ਸੇਵਾ ਕਰੋ। ਤੇ ਦੇਖੋ ਇਲਾਕੇ ਭਰ ਤੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਨੌਜਵਾਨ ਸੰਗਤ ਤੇ ਸਾਡੇ ਹੋਰ ਵੀਰ ਟਰੈਕਟਰ ਟਰਾਲੀਆਂ ਲੈ ਕੇ, ਮਿੱਟੀ ਲੈ ਕੇ, ਜਿੱਥੋਂ ਜਿੱਥੋਂ ਦੂਰੋਂ ਦੂਰੋਂ ਵੀਰ, ਮੋਗੇ ਤੱਕ ਦੇ ਵੀਰ ਵੀ ਟਰੈਕਟਰ ਟਰਾਲੀਆਂ ਲੈ ਕੇ, ਮਿੱਟੀ ਲੈ ਕੇ, ਲੰਗਰ ਲੈ ਕੇ, ਸੰਗਤ ਲੈ ਕੇ, ਮਤਲਬ ਹਰੇਕ ਤਰੀਕੇ ਨਾਲ ਵੀਰ ਪਹੁੰਚੇ ਆ।
ਜਸਵੰਤ ਸਿੰਘ ਮੇਰੇ ਨਾਂ ਏ। ਅਸੀਂ ਸਤਲੁਜ ਤੇ ਖੜੇ ਆ ਤੇ ਸੰਗਤ ਲੱਗੀ ਏ ਬਹੁਤ।
ਤੇ ਸੰਗਤ ਲੱਗੀ ਹੋਈ ਏ। ਸਰਕਾਰਾਂ ਨੇ ਸਾਨੂੰ, ਕਿਸੇ ਨੇ ਸਾਨੂੰ ਡੀਜ਼ਲ ਦਿੱਤਾ ਨਾ ਸਾਨੂੰ ਤਾਰ ਦਿੱਤੀ। ਇਹਨਾਂ ਨੇ ਆਦਾ ਸੰਗਤ ਨੇ ਪ੍ਰਬੰਧ ਕੀਤਾ ਹੈ, ਡੀਜ਼ਲ ਦਾ ਵੀ, ਤਾਰ ਦਾ ਵੀ ਜੋ ਕੀਤਾ ਹੈ, ਤੋੜਿਆਂ ਦਾ ਇੰਤਜ਼ਾਮ ਕੀਤਾ ਹੈ। ਤੇ ਸਤਲੁਜ ਨੂੰ ਬੰਨ ਨੂੰ ਢਾਹ ਲੱਗੀ ਹੋਈ ਏ ਤੇ ਉਹਨਾਂ ਨੂੰ ਬੜੀ ਮਿਹਨਤ ਨਾਲ ਉਹ ਬੰਨ੍ਹਦੇ ਪਏ ਨੇ ਤੇ ਅਜੇ ਖਤਰਾ ਫੁੱਲ ਏ। ਜੇ ਤਰ੍ਹਾਂ ਖਤਰਾ ਫੁੱਲ ਏ, ਢਾਹ ਖਲੋਵੇਗੀ ਤੇ ਫੇਰ ਹੀ ਆਪਾਂ ਨੂੰ ਖਤਰੇ ਤੋਂ ਆਪਾਂ ਬਚਾਂਗੇ, ਤੇ ਨਾ ਖਲੋਤੀ ਵੀ ਖਤਰਾ ਹੀ ਏ। ਤੇ ਮੇਰੀ ਉਹ ਬੇਨਤੀ ਏ ਕਿ ਸਾਰੀ ਜਿਹੜੇ ਬਣੀ ਹੋਈ ਏ ਸਰਕਾਰ ਹੈਗੀ ਏ, ਭਾਵੇਂ ਕੋਈ ਝਾੜੂ ਸਰਕਾਰ ਏ, ਭਾਵੇਂ ਕੋਈ ਕਾਂਗਰਸ ਸਰਕਾਰ ਏ, ਭਾਵੇਂ ਕੋਈ ਸਰਕਾਰ ਏ, ਇਹ ਸਾਨੂੰ ਮਤ ਦੇਵਣ ਤੇ ਸਭ ਕੁਝ ਹੋ ਸਕਦਾ ਹੈ। ਦੀ ਮਦਦ ਨਹੀਂ ਕੀਤੀ ਕੋਈ, ਕੁਛ ਨਹੀਂ। ਅਸੀਂ ਇਹ ਸੰਗਤ ਆਦੇ ਪੱਲੂ ਜੋ ਖਰਚਾ ਕਰ ਰਹੀ, ਆਦੇ ਪੱਲੂ ਕਰ ਰਹੀ ਏ। ਸਾਨੂੰ ਡੀਜ਼ਲ ਤੇਲ ਵੀ ਨਹੀਂ ਮਿਲਿਆ। ਸਾਨੂੰ ਕੋਈ ਇੱਥੇ ਆਉਂਦੇ ਆ, ਕਈ ਆਉਂਦੇ ਆ, ਮੰਤਰੀ ਇੱਥੇ ਆਏ ਆ, ਨਰੇਸ਼ ਕਟਾਰੀਆ ਆਇਆ, ਉਹਦਾ ਮੁੰਡਾ ਵੀ ਆਇਆ, ਕੁਲਵੀਰ ਵੀ ਆਇਆ, ਤੁਹਾਨੂੰ ਤੇਲ ਦੇਵਾਂਗੇ, ਇੰਨਾ ਦੇਵਾਂਗੇ। ਅੱਜ ਤੱਕ ਤੇਲ ਤਾਂ ਸਾਨੂੰ ਕੋਈ ਨਹੀਂ ਮਿਲਿਆ। ਅਸੀਂ ਇਹ ਸੰਗਤ ਆਰੇ ਪੱਲੂ ਹੀ ਇਹ ਖਰਚਾ ਕਰ ਰਹੀ ਏ, ਜੋ ਕਰ ਰਹੀ ਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵੀ ਨਹੀਂ ਹੈਗੀ ਵੀ ਜੋ ਮਕਾਨ ਆਦੇ ਖੜੇ ਵੀ ਕਰ ਸਕੀਏ। ਤੇ ਸਰਕਾਰ ਅੱਗੇ ਇਹੋ ਬੇਨਤੀ ਆ ਕਿ ਸਾਨੂੰ ਜ਼ਮੀਨ ਇੱਧਰ ਪਾਸੇ ਦਿੱਤੀ ਜਾਵੇ ਤੇ ਮਕਾਨ ਵੀ ਤਿਆਰ ਕਰਕੇ ਦਿੱਤੇ ਜਾਣ।
ਨੇ?
ਉਹ ਭਾਜੀ ਅਸੀਂ ਇੱਥੇ ਭੇਜ ਦਿੱਤੇ ਆ ਕਿਉਂਕਿ ਛੋਟੇ ਬੱਚੇ ਹੈਗੇ ਸੀ।
ਉਹ ਕੋਈ ਤੇ ਪਾਸੇ ਘੱਲ ਦਿੱਤੇ ਨੇ ਬੱਚੇ ਬੁੱਚੇ, ਕੋਈ ਪਰਿਵਾਰ ਪਾਸੇ ਘੱਲ ਦਿੱਤੇ ਨੇ।
ਅਸੀਂ 15 ਜਣੇ ਪਰਿਵਾਰ ਦੇ ਬੱਚੇ ਹੈਗੇ ਆ ਸਾਡੇ, ਜੋ ਸਾਰਾ ਪਰਿਵਾਰ ਹੈਗਾ ਹੈ।
ਅਸੀਂ 6-7 ਘਰ ਇੱਥੇ ਹੈਗੇ।
ਉਹਨਾਂ ਨੂੰ ਇਸ ਪਾਣੀ ਦੇ ਵਹਾਅ ਦੇ ਤੇਜ਼ ਕਾਰਨ ਅਸੀਂ ਉਹਨਾਂ ਨੂੰ ਬਾਹਰ ਭੇਜ ਦਿੱਤਾ ਹੈ।
ਤੇ ਖਾਣ ਪੀਣ ਦੀ ਸਹੂਲਤ ਜਿਹੜੀ ਤੁਹਾਨੂੰ ਮੁਹੱਈਆ ਹੋ ਰਹੀ ਹੈ?
ਨਹੀਂ ਸਰ, ਇਹ ਤਾਂ
ਅਜੇ ਤੱਕ ਕੁਛ ਨਹੀਂ, ਅਜੇ ਤੱਕ ਕੁਛ ਤੱਕ ਅਜੇ ਤੱਕ ਇੱਥੇ ਪਹੁੰਚਿਆ ਹੈਗਾ। ਬਸ ਮੱਝਾਂ ਦਾ ਚਾਰ ਹੀ ਆਇਆ ਇੱਥੇ ਬਸ, ਹੋਰ ਕੋਈ ਚੀਜ਼ ਨਹੀਂ ਪਹੁੰਚੀ ਇੱਥੇ ਅਜੇ ਤੱਕ। ਆਉਂਦੇ ਨੇ ਇੱਥੇ, ਵੀਡੀਓ ਬਣਾ ਕੇ ਲੈ ਜਾਂਦੇ ਨੇ ਬਸ, ਪਿੱਛੇ ਦੁਬਾਰਾ ਕੋਈ ਆਉਂਦਾ ਹੀ ਕੋਈ ਨਹੀਂ ਇੱਥੇ ਹੈਗਾ। ਤੇ ਸਾਨੂੰ ਜਿੰਨਾ ਹੋਵੇ ਛੇਤੀ ਸਾਨੂੰ ਕੋਈ ਥਾਂ ਦੇਵਣ। ਅਸੀਂ ਕਿੱਥੇ ਆਦੇ ਨਿੱਕੇ ਨਿੱਕੇ ਬੱਚੇ ਲੈ ਕੇ ਜਾਈਏ? ਸਾਡੇ ਛੋਟੇ ਛੋਟੇ ਬੱਚੇ ਹੈਗੇ ਨੇ। ਅਸੀਂ 6-7 ਘਰ ਇੱਥੇ ਹੈਗੇ ਆ ਤੇ ਸਾਨੂੰ ਜਲਦ ਛੇਤੀ ਤੋਂ ਛੇਤੀ ਸਾਨੂੰ ਥਾਂ ਮਿਲ ਦੇਵਣ, ਕੋਈ ਥਾਂ ਬਣਾ ਕੇ ਦੇਵਣ ਸਾਨੂੰ ਮਕਾਨ। ਤੇ ਸਾਡੇ ਹੁਣ ਅਗਾਂਹ ਵੀ ਕੋਈ ਨੀ ਜਿਹੜੇ ਅਸੀਂ ਅਗਾਂਹ ਬਣਾ ਲਵਾਂਗੇ। ਸਾਡੀ ਪੈਲੀ ਵੀ ਸਾਰੀ ਰੁੜ ਗਈ, ਝੋਨਾ ਝਾਨਾ ਸਾਰਾ ਡੁੱਬ ਗਿਆ ਹੈਗਾ। ਸਾਨੂੰ ਨਹੀਂ, ਬੜੇ ਅਸੀਂ ਔਖੇ ਹੋਏ ਪਏ ਗਏ ਆ।
ਭਾਈ ਚਲੋ।